ਕਈ ਵਾਰ ਅ, ਇਸ ਤਰ੍ਹਾਂ ਦੀਆਂ ਖਬਰਾਂ ਮਿਲਦੀਆਂ ਨੇ ਕਿ ਦਿਲ ਨੂੰ ਝੰਜੋੜ ਕੇ ਰੱਖ ਦਿੰਦੀਆਂ ਨੇ। ਖਬਰ ਜੁੜੀ ਹੈ Ludhiana ਦੇ ਫਿਰੋਜ਼ਪੁਰ ਰੋਡ ਤੇ ਇੱਕ ਨਿੱਜੀ ਕਾਲਜ ਦੇ ਵਿਦਿਆਰਥੀ ਨੇ ਸੱਤਵੀਂ ਮੰਜ਼ਿਲ ਤੋਂ ਛਲਾਂਗ ਮਾਰੀ ਹੈ, ਜਿਸ ਦੀ ਮੌਤ ਹੋ ਗਈ ਹੈ।
ਦੱਸਿਆ ਜਾ ਰਿਹਾ ਕਿ ਬੀਕਾਮ ਫਸਟ ਈਅਰ ਦਾ ਸੀਗਾ ਵਿਦਿਆਰਥੀ ਤੇ ਜਿਹੜਾ ਜਾਣੇ ਅਣਜਾਣੇ ਦੇ ਵਿੱਚ ਚੀਟਿੰਗ ਮਟੀਰੀਅਲ ਹੈ ਜਿਹੜਾ ਉਹ ਉੱਥੇ ਲੈ ਜਾਂਦਾ ਆਪਣੇ ਜਿਓਮੈਟਰੀ ਬਾਕਸ ਦੇ ਵਿੱਚ ਪਾ ਕੇ, ਤੇ ਉੱਥੇ ਜਿਹੜੇ ਅਬਜ਼ਰਵਰ ਹੈ ਤੇ ਉਹਨੂੰ ਉਹ ਪਕੜ ਲੈਂਦੇ ਆ। ਘਬਰਾ ਇੰਨਾ ਜਾਂਦਾ ਬੱਚਾ ਕਿ ਉਹ ਦੂਸਰੇ ਆਪਣਾ ਜਿੱਥੇ ਉਹ ਫੜਿਆ ਜਾਂਦਾ ਉਹਦੇ ਨਾਲ ਦੇ ਕੈਂਪਸ ਜਿਹੜਾ ਪੰਜ ਸੌ ਮੀਟਰ ਹੀ ਦੂਰ ਹੈਗਾ ਉੱਥੋਂ, ਉੱਥੇ ਜਾ ਕੇ ਉਹ ਸੱਤਵੀਂ ਮੰਜ਼ਿਲ ਤੋਂ ਉਹ ਛਲਾਂਗ ਲਗਾ ਦਿੰਦਾ। ਆ ਜਵਾਨੀ ਦੇ ਵਿੱਚ ਬੱਚੇ ਨੇ ਕੀ ਕਰ ਲਿਆ, ਹਜੇ ਚੜ੍ਹਦੀ ਉਮਰ ਸੀ, ਉਹਨੇ ਹਜੇ ਦੇਖਿਆ ਵੀ ਕੁਛ ਨਹੀਂ ਹੋਣਾ, ਹਜੇ ਬੀਕਾਮ ਫਸਟ ਈਅਰ ਦਾ ਸਟੂਡੈਂਟ ਸੀਗਾ ਤੇ ਉਹਨੇ ਐਡਾ ਵੱਡਾ ਕਦਮ ਚੱਕ ਲਿਆ ਕਿ ਉਹ ਪਿੱਛੇ ਸਾਰੇ ਪਰਿਵਾਰ ਨੂੰ ਮਾਰ ਗਿਆ।
Daily Public News ਤੇ ਤੁਹਾਡਾ ਸਵਾਗਤ ਹੈ। ਤੁਹਾਡੀ ਨਵੀਂ ਖਬਰ, ਨਵੀਂ ਚਰਚਾ ਲੈ ਕੇ ਆਉਣਾ। ਜਿਸ ਤਰ੍ਹਾਂ ਚੋਣਾਂ ਦਾ ਮਾਹੌਲ ਗਰਮਾਇਆ ਹੈ, ਲੇਕਿਨ ਚੋਣਾਂ ਤੋਂ ਹਟ ਕੇ ਅਸੀਂ ਗੱਲ ਕਰਾਂਗੇ। ਕਈ ਵਾਰ ਅ, ਇਸ ਤਰ੍ਹਾਂ ਦੀਆਂ ਖਬਰਾਂ ਮਿਲਦੀਆਂ ਨੇ ਕਿ ਦਿਲ ਨੂੰ ਝੰਜੋੜ ਕੇ ਰੱਖ ਦਿੰਦੀਆਂ ਨੇ। ਇਹ ਅੱਜ Ludhiana ਦੇ ਨਾਲ ਇੱਕ ਖਬਰ ਜੁੜੀ ਹੈ। Ludhiana ਦੇ ਫਿਰੋਜ਼ਪੁਰ ਰੋਡ ਤੇ ਇੱਕ ਨਿੱਜੀ ਕਾਲਜ ਦੇ ਵਿਦਿਆਰਥੀ ਨੇ ਸੱਤਵੀਂ ਮੰਜ਼ਿਲ ਤੋਂ ਛਲਾਂਗ ਮਾਰੀ ਹੈ, ਜਿਸ ਦੀ ਮੌਤ ਹੋ ਗਈ ਹੈ। ਇਸ ਸੰਬੰਧੀ ਗੱਲ ਕਰਾਂਗੇ, ਸਾਡੇ ਨਾਲ ਮਨੀਸ਼ ਅਤਰੇ ਨੇ। ਵੀ ਇਸ ਤਰ੍ਹਾਂ ਦੀਆਂ ਜਦੋਂ ਖਬਰਾਂ ਆਉਂਦੀਆਂ ਨੇ, ਬੜਾ ਮਨ ਦੁਖੀ ਹੁੰਦਾ। ਕੀ ਕਾਰਨ ਰਹੇ ਨੇ, ਕੀ ਇਸ ਦੇ ਵਿੱਚ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਆ? ਅ, ਮਨੀਸ਼ ਜੀ, ਸਵਾਗਤ ਹੈ। ਕੀ ਕਹਿਣਾ ਚਾਹੁੰਦੇ ਹੋ ਇਸ ਮਾਮਲੇ 'ਚ?
ਦੇਖੋ, ਬੜੀ ਹੀ ਮੰਦਭਾਗੀ ਜਿਹੜੀ ਖਬਰ ਹੈ ਇਹ ਆ ਰਹੀ ਹੈ ਕਿ ਇੱਕ ਨੌਜਵਾਨ ਬੱਚੇ ਨੂੰ ਆਪਣੀ ਜਾਨ ਤੋਂ ਹੱਥ ਧੋਣਾ ਪੈ ਗਿਆ ਤੇ ਉਹਨੇ ਸੱਤਵੀਂ ਮੰਜ਼ਿਲ ਤੋਂ ਕਾਲਜ ਦੇ ਕੈਂਪਸ ਦੇ ਵਿੱਚ ਹੀ ਉਹਨੇ ਛਲਾਂਗ ਲਗਾਤੀ ਤੇ ਮੌਕੇ 'ਤੇ ਹੀ ਉਹਦੀ ਮੌਤ ਹੋ ਗਈ। ਦੱਸਿਆ ਜਾ ਰਿਹਾ ਕਿ ਬੀਕਾਮ ਫਸਟ ਈਅਰ ਦਾ ਸੀਗਾ ਵਿਦਿਆਰਥੀ ਤੇ ਜਿਹੜਾ ਜਾਣੇ ਅਣਜਾਣੇ ਦੇ ਵਿੱਚ ਚੀਟਿੰਗ ਮਟੀਰੀਅਲ ਹੈ ਜਿਹੜਾ ਉਹ ਉੱਥੇ ਲੈ ਜਾਂਦਾ ਆਪਣੇ ਜਿਓਮੈਟਰੀ ਬਾਕਸ ਦੇ ਵਿੱਚ ਪਾ ਕੇ, ਤੇ ਉੱਥੇ ਜਿਹੜੇ ਅਬਜ਼ਰਵਰ ਹੈ ਤੇ ਉਹਨੂੰ ਉਹ ਪਕੜ ਲੈਂਦੇ ਆ ਤੇ ਉਹ ਰਿਟਨ ਦੇ ਵਿੱਚ ਆਪਣੀ ਫਿਰ ਉਹ ਮਾਫੀ ਵੀ ਮੰਗ ਲੈਂਦਾ ਕਿ ਮੈਂ ਗਲਤੀ ਕਰ ਲਈ। ਪਰ ਘਬਰਾ ਇੰਨਾ ਜਾਂਦਾ ਬੱਚਾ ਕਿ ਉਹ ਦੂਸਰੇ ਆਪਣਾ ਜਿੱਥੇ ਉਹ ਫੜਿਆ ਜਾਂਦਾ ਉਹਦੇ ਨਾਲ ਦੇ ਕੈਂਪਸ ਜਿਹੜਾ ਪੰਜ ਸੌ ਮੀਟਰ ਹੀ ਦੂਰ ਹੈਗਾ ਉੱਥੋਂ, ਉੱਥੇ ਜਾ ਕੇ ਉਹ ਸੱਤਵੀਂ ਮੰਜ਼ਿਲ ਤੋਂ ਉਹ ਛਲਾਂਗ ਲਗਾ ਦਿੰਦਾ। ਹੁਣ ਇਹਦੇ ਵਿੱਚ ਇਹ ਗੱਲ ਦੇਖਣ ਵਾਲੀ ਹੈ ਕਿ ਮਾਂ ਪਿਓ ਨੂੰ ਵੀ ਬੱਚਿਆਂ ਨੂੰ ਸਮਝਾਉਣਾ ਚਾਹੀਦਾ, ਟੀਚਰਸ ਨੂੰ ਵੀ ਬੱਚਿਆਂ ਨੂੰ ਸਮਝਾਉਣਾ ਚਾਹੀਦਾ ਔਰ ਬੱਚਿਆਂ ਨੂੰ ਖੁਦ ਵੀ ਸਮਝਣਾ ਚਾਹੀਦਾ ਕਿ ਪਹਿਲਾਂ ਤੋਂ ਇਹੋ ਜਿਹੀ ਗਲਤੀ ਕਰਨ ਨਾ ਕਿ ਚੀਟਿੰਗ ਮਟੀਰੀਅਲ ਵਗੈਰਾ ਲੈ ਕੇ ਜਾਂਦੇ ਨੇ ਤਾਂ ਫਿਰ ਕੀ ਹੋਇਆ ਜੇ ਨੰਬਰ ਦੋ ਚਾਰ ਪੰਜ ਘੱਟ ਆ ਜਾਣਗੇ, ਵੱਧ ਆ ਜਾਣਗੇ। ਸਿਰਫ ਜਿਹੜੀ ਪੜ੍ਹਾਈ ਹੈ ਉਹੀ ਜੀਵਨ 'ਚ ਸਭ ਕੁਛ ਨਹੀਂ ਹੈ। ਉਸ ਨੇ ਕਿਹੜੇ ਜਿਹੜਾ ਮਾਸੂਮ ਬੱਚਾ ਸੀ ਵਿਚਾਰਾ, ਉਹਨੇ ਇਹ ਵੀ ਨਹੀਂ ਸੋਚਿਆ ਕਿ ਪਤੰਦਰਾ ਤੂੰ ਜੋ ਕੁਛ ਕਰਦਾ ਪਿਆ ਉਹ ਉਹਦੇ ਤੋਂ ਬਾਅਦ ਤੇਰੇ ਮਾਂ ਪਿਓ ਦਾ ਕੀ ਹਾਲ ਹੋਏਗਾ।
ਹੂੰ ਜਿਹੜੇ ਮਾਂ ਪਿਓ ਹੈ ਤੇਰੇ, ਕਿਉਂ ਉਹਨਾਂ ਨੂੰ ਜਿਉਂਦੇ ਜੀ ਉਹਨਾਂ ਨੂੰ ਮਾਰ ਗਿਆ? ਪੜ੍ਹਾਈ ਹੀ ਸਭ ਕੁਝ ਨਹੀਂ ਹੈ, ਹੋਰ ਕੁਝ ਵੀ ਤੁਸੀਂ ਕਰ ਸਕਦੇ ਹੋ ਜਿਹਦੇ ਨਾਲ ਤੁਸੀਂ ਮਿਹਨਤ ਕਰਕੇ ਆਪਣੀ ਜਿਹੜੀ ਇੱਕ ਡੀਸੈਂਟ ਹੈ ਜਿਹੜੀ ਜ਼ਿੰਦਗੀ ਉਹ ਤੁਸੀਂ ਬਤੀਤ ਕਰ ਸਕਦੇ ਹੋ। ਇਹ ਸਮਝਾਉਣਾ ਚਾਹੀਦਾ, ਸਮਾਜ ਨੂੰ ਵੀ ਸਮਝਾਉਣਾ ਚਾਹੀਦਾ, ਸਾਡੀਆਂ ਸਰਕਾਰਾਂ ਨੂੰ ਵੀ ਬੱਚਿਆਂ ਨੂੰ ਸਮਝਾਉਣਾ ਚਾਹੀਦਾ ਔਰ ਜਿਹੜੇ ਮਾਂ ਪਿਓ ਹੈ ਉਹਨਾਂ ਨੂੰ ਵੀ ਅੱਗੇ ਆ ਕੇ ਸਮਝਾਉਣਾ ਚਾਹੀਦਾ ਕਿ ਬੱਚਿਓ, ਇਹੋ ਜਿਹੇ ਕਦਮ ਨਾ ਚੱਕੋ, ਇਹ ਬਹੁਤ ਹੀ ਜਿਹੜਾ ਦਰਦਨਾਕ ਨੇ ਔਰ ਇਹੋ ਜਿਹਾ ਜ਼ਖਮ ਆਪਣੇ ਮਾਂ ਪਿਓ ਨੂੰ ਨਾ ਦਿਓ ਜਿਹੜਾ ਕਿ ਹਮੇਸ਼ਾ ਹੀ ਹਰਾ ਰਵੇ ਔਰ ਕਦੇ ਭਰੇ ਨਾ।
ਮਨੀਸ਼ ਜੀ, ਆਪਾਂ ਜਿਸ ਤਰ੍ਹਾਂ ਨਾਲ ਤੁਸੀਂ ਗੱਲ ਕੀਤੀ ਆ ਵੀ ਬਿਲਕੁਲ ਬਹੁਤ ਵੱਡੀ ਗੱਲ ਨਹੀਂ ਸੀ ਜੇ ਚੀਟਿੰਗ ਕਰ ਰਿਹਾ ਸੀ, ਫੜ ਲਿਆ ਸੀ, ਪਹਿਲਾਂ ਤਾਂ ਲਿਖਾਇਆ ਗਿਆ ਕਾਲਜ ਵੱਲੋਂ, ਐਡੀ ਕਿੱਡੀ ਗੱਲ ਸੀ ਬੱਚੇ ਤੋਂ ਲਿਖਾਉਣਾ ਜਿਹੜਾ ਹੈਗਾ, ਕਿਤੇ ਨਾ ਕਿਤੇ ਬੱਚੇ ਇਸ ਗੱਲ ਨੂੰ ਆਪਣੇ ਮਾਈਂਡ 'ਤੇ ਲੈ ਜਾਂਦੇ ਨੇ। ਆਪਾਂ ਪਹਿਲਾਂ ਤਾਂ ਸੁਣਦੇ ਹਾਂ ਡਾਇਰੈਕਟਰ ਕੀ ਕਹਿ ਰਹੇ ਨੇ, ਡਾਇਰੈਕਟਰ ਕੀ ਕਹਿ ਰਹੇ ਨੇ, ਤੁਸੀਂ ਸੁਣੋ ਡਾਇਰੈਕਟਰ ਨੇ ਕੀ ਕਿਹਾ।
ਮੇਰਾ ਨਾਮ ਡਾਕਟਰ ਨਰੇਸ਼ ਸਚਦੇਵ।
ਹਾਂ ਸਰ।
ਪੋਰਟਫੋਲੀਓ ਕੀ ਹੈ ਸਰ?
ਮੈਂ ਡਾਇਰੈਕਟਰ ਹਾਂ ਜੀ campus Punjab College of Technical Education ਝਾਂਡੇ ਦਾ।
ਸਰ, ਕੀ ਹੋਇਆ ਜੀ?
ਸਰ, ਅੱਜ ਜਿਹੜੀ ਘਟਨਾ ਵਾਪਰੀ ਹੈ ਉਹਦੇ ਬਾਰੇ ਥੋੜਾ ਵੇਰਵਾ ਦਿਓ।
ਅੱਜ ਕੱਲ੍ਹ ਪੀਟੀਯੂ ਦੇ ਇਮਤਿਹਾਨ ਚੱਲ ਰਹੇ ਨੇ। ਅੱਜ ਤਰੀਕ ਇੱਕੀ ਮਈ ਹੈ। ਸਵੇਰ ਦਾ ਪੇਪਰ ਸਾਢੇ ਨੌ ਵਜੇ ਸ਼ੁਰੂ ਹੁੰਦਾ ਔਰ ਸਾਢੇ ਬਾਰਾਂ ਖਤਮ ਹੁੰਦਾ। ਸਟੂਡੈਂਟ ਇੱਕ ਨਾਮ ਦਾ ਸ਼ਮਸ਼ੇਰ ਸਿੰਘ ਗਰੇਵਾਲ, ਜਿਹੜਾ ਬੀਕਾਮ ਦਾ ਫਸਟ ਈਅਰ ਦਾ ਸਾਡਾ ਸਟੂਡੈਂਟ ਹੈ, ਪੇਪਰ ਦੇਣ ਆਇਆ। ਪੇਪਰ ਸੀਗਾ ਇਨਵਾਇਰਮੈਂਟਲ ਸਾਇੰਸ, ਜਿਹਨੂੰ ਅਸੀਂ ਈ ਵੀ ਐਸ ਕਹਿੰਦੇ ਹਾਂ। ਪੇਪਰ ਦੇ ਦੌਰਾਨ ਜਿਹੜੇ ਸਾਡੇ ਟੀਚਰ ਸਾਹਿਬਾਨ ਨੇ, ਜਿਹੜੇ ਡਿਊਟੀ ਕਰਦੇ ਨੇ, ਉਹਨਾਂ ਨੇ ਉਹਦੇ ਕੋਲੋਂ ਸਲਿੱਪਸ ਪਕੜੀਆਂ ਜੋ ਕਿ ਠੀਕ ਨਹੀਂ ਨੇ। ਉਹ ਪਰਚੀਆਂ ਨਿਕਲੀਆਂ ਉਹਦੀ ਜੇਬ 'ਚੋਂ, ਉਹਦੀ ਜਿਓਮੈਟਰੀ ਬਾਕਸ 'ਚੋਂ, ਅਤੇ ਜਿਹੜੇ ਸਾਡੇ ਟੀਚਰ ਸਾਹਿਬਾਨ ਨੇ ਫਿਰ ਉਹਨਾਂ ਨੇ ਸਾਡੇ ਜਿਹੜੇ ਸੈਂਟਰ ਦੇ ਸੁਪਰੀਡੈਂਟ ਨੇ ਉਹਨਾਂ ਕੋਲ ਲੈ ਕੇ ਆਏ ਅਤੇ ਬਕਾਇਦਾ ਉਸ ਬੱਚੇ ਨੇ ਲਿਖਿਆ ਕਿ ਮੈਂ ਇਮਤਿਹਾਨ ਦੇ ਦੌਰਾਨ ਪਰਚੀਆਂ ਲੈ ਕੇ ਆਇਆ ਸੀ ਔਰ ਮੈਂ ਨਕਲ ਮਾਰ ਰਿਹਾ ਸੀਗਾ। ਉਹ ਅਸੀਂ ਉਹਦੇ ਕੋਲੋਂ ਲਿਖਾਇਆ। ਲਿਖਾਉਣ ਤੋਂ ਬਾਅਦ ਅਸੀਂ ਸਟੂਡੈਂਟ ਨੂੰ ਕਿਹਾ ਤੁਸੀਂ ਜਾ ਸਕਦੇ।
ਤੇ ਕਿਹੜੀ ਕਲਾਸ ਦਾ ਵਿਦਿਆਰਥੀ ਸੀ ਸਰ?
ਉਹ ਬੀਕਾਮ ਫਸਟ ਈਅਰ ਦਾ ਸੀਗਾ।
ਸਰ, ਪੇਪਰ ਕਿਹੜਾ ਸੀ, ਅਖੀਰਲਾ ਐਗਜ਼ਾਮ?
ਅੱਜ ਅਖੀਰਲਾ ਐਗਜ਼ਾਮ ਸੀਗਾ, ਪੇਪਰ ਸੀਗਾ ਇਨਵਾਇਰਮੈਂਟਲ ਸਾਇੰਸ ਦਾ।
ਸਰ, ਕਿੰਨੇ ਸਾਲ ਤੋਂ ਪੜ੍ਹ ਰਿਹਾ ਹੋ ਰਹੇ ਨੇ ਤੇ?
ਇੱਕ ਸਾਲ ਤੋਂ ਪੜ੍ਹ ਰਿਹਾ ਜੀ, ਕਿਉਂਕਿ ਫਸਟ ਈਅਰ ਦਾ ਸਟੂਡੈਂਟ ਹੈ ਤੇ ਸੈਕਿੰਡ ਸਮੈਸਟਰ ਹੈ ਤੇ ਅੱਠ ਦਸ ਮਹੀਨੇ ਤੋਂ ਸਾਡੇ ਕੋਲ ਹੈ।
ਸਰ, ਨੌ ਨੌਜਵਾਨ ਦੀ ਪਹਿਚਾਣ ਕੀ ਹੈ ਜੀ, ਨਾਮ ਨਾਮ ਵਗੈਰਾ ਕੀ ਹੈ?
ਉਹਦਾ ਨਾਮ ਹੈਗਾ ਜੀ ਸ਼ਮਸ਼ੇਰ ਸਿੰਘ ਗਰੇਵਾਲ।
ਤੇ ਪਰਚੀ ਸਰ ਕਿਵੇਂ ਫੜੀ ਗਈ ਜੇ ਪਰਚੀ ਫੜੀ ਗਈ?
ਜਿਹੜੇ ਸਾਡੇ ਇਨਵਿਜੀਲੇਟਰ ਸਾਹਿਬਾਨ ਨੇ, ਟੀਚਰ ਸਾਹਿਬਾਨ ਨੇ, ਜਦੋਂ ਰਾਊਂਡ ਲਗਾ ਰਹੇ ਸੀ, ਚੈੱਕ ਕਰ ਰਹੇ ਸੀਗੇ, ਤੇ ਜਿਸ ਬਾਕਸ ਦੇ ਵਿੱਚ, ਜਿਹਨੂੰ ਅਸੀਂ ਪੈਨਸਲ ਬਾਕਸ ਕਹਿੰਦੇ ਹਾਂ, ਜਿਹੜਾ ਉਹ ਕੱਪੜੇ ਦਾ ਬਾਕਸ ਹੁੰਦਾ, ਉਹਦੇ ਵਿੱਚ ਉਹਦੇ ਪਰਚੀਆਂ ਸੀਗੀਆਂ, ਜਿਹੜੀਆਂ ਪਰਚੀਆਂ ਸਾਡੇ ਟੀਚਰ ਸਾਹਿਬਾਨ ਨੇ ਪਕੜੀਆਂ ਨੇ।
ਸਰ, ਆਪ ਜਦੋਂ ਤੁਸੀਂ ਉਹਦੇ ਉਹਨੇ ਐਡਮਿਟ ਕੀਤਾ, ਲਿਖ ਲਿਖਵਾਇਆ ਉਹਦੇ ਤੋਂ, ਤੇ ਉਸ ਤੋਂ ਬਾਅਦ ਕੀ
ਕੀ ਹੋਇਆ ਸਰ ਉਸ ਤੋਂ ਬਾਅਦ?
ਉਸ ਤੋਂ ਬਾਅਦ ਕੁਝ ਨਹੀਂ, ਨਾਰਮਲ ਸੀਗਾ। ਉਸ ਤੋਂ ਬਾਅਦ ਅਸੀਂ ਉਹਨੂੰ ਕਿਹਾ ਕਿ ਠੀਕ ਹੈ ਵੀ ਤੇਰਾ ਜਿਹੜਾ ਆਹ ਕੇਸ ਹੈਗਾ, ਆਈ U M C ਦਾ ਕੇਸ ਹੈ। ਉਸ ਤੋਂ ਬਾਅਦ ਉੱਥੋਂ ਚਲਾ ਗਿਆ।
ਵੇਅਰ ਹੀ ਵੈਂਟ ਐਂਡ ਮਤਲਬ ਕਿੱਥੋਂ ਜੰਪ
ਕਿੱਥੇ ਗਿਆ ਸਰ ਉਹ?
ਉਹ ਨਹੀਂ ਸਾਨੂੰ ਪਤਾ ਕਿੱਥੇ ਗਿਆ, ਬਟ ਸਾਨੂੰ ਇੰਨਾ ਪਤਾ ਲੱਗਿਆ ਥੋੜ੍ਹੀ ਦੇਰ ਬਾਅਦ ਕਿ ਉਹ ਸਾਡੀ ਜਿਹੜਾ ਦੂਸਰਾ ਸਾਡਾ ਕਾਲਜ ਹੈਗਾ, Punjab College of Engineering Technology ਦਾ ਹੈਗਾ, ਉਹ ਨਾਲ ਹੀ ਹੈ, ਹਾਰਡਲੀ ਪੰਜ ਸੌ ਮੀਟਰ ਹੀ ਹੈ। ਉੱਥੋਂ ਗਿਆ। ਸਾਨੂੰ ਇਹ ਪਤਾ ਲੱਗਿਆ ਕਿ ਫਿਫਥ ਫਲੋਰ ਤੋਂ ਉਹਨੇ ਆਪਣੇ ਆਪ ਨੂੰ ਜੰਪ ਸੈਵਨਥ seventh sorry seventh floor ਤੋਂ ਉਹ ਜੰਪ ਕੀਤਾ ਤੇ ਉੱਥੋਂ ਉਹਨੇ ਸੁਸਾਈਡ ਕਰ ਹਾਂ, ਉਸ ਤੋਂ ਬਾਅਦ ਸਾਡੇ ਟੀਚਰ ਸਾਹਿਬਾਨ ਸੀਗੇ, ਸਾਡੇ ਸੀਨੀਅਰ ਟੀਚਰ ਸਾਹਿਬਾਨ ਸੀਗੇ ਇੰਜੀਨੀਅਰਿੰਗ ਕਾਲਜ ਦੇ, ਉਹਨੂੰ ਉੱਥੇ ਡੀ ਐਮ ਸੀ ਹਸਪਤਾਲ ਲੈ ਕੇ ਗਏ।
ਫਿਫਥ ਜਾਂ ਸੈਵਨਥ? ਤੇ ਹਸਪਤਾਲ ਵੀ ਲੈ ਕੇ ਗਏ ਤੁਸੀਂ ਉਹਨੂੰ?
ਜਦੋਂ ਉੱਥੇ ਪਹੁੰਚੇ ਤੇ ਡਾਕਟਰ ਸਾਹਿਬ ਨੇ
ਸਰ, ਲੋਕਲ ਪੁਲਿਸ ਨੂੰ ਇਨਫੋਰਮ ਕੀਤਾ ਜੀ?
ਹਾਂਜੀ।
ਲੋਕਲ ਪੁਲਿਸ ਨੂੰ ਇਨਫੋਰਮ ਕੀਤਾ ਜੀ?
ਪੁਲਿਸ ਨੂੰ ਤੁਸੀਂ?
ਹਾਂਜੀ ਹਾਂਜੀ ਉਹ ਇਨਫੋਰਮ ਕਰਤਾ ਜੀ ਬਿਲਕੁਲ।
ਸਰ, ਜਿਹੜੀਆਂ ਪਰਚੀਆਂ, ਕਿੰਨੀਆਂ ਪਰਚੀਆਂ ਉਹਦੇ ਕੋਲ ਫੜੀਆਂ ਗਈਆਂ? ਉਹ ਪੇਪਰ ਕਿੰਨਾ ਕੁ ਲੈਂਥ ਕਿੰਨੀ ਕੁ ਸੀ ਪੇਪਰ ਦੀ ਉਹਦੀ?
ਸਰ, ਉਹ ਪੇਪਰ ਦੀ ਦੋ ਪਰਚੀਆਂ ਸੀ, ਉਹਨੇ ਬਹੁਤ ਮਾਈਕਰੋ ਦੇ ਵਿੱਚ ਲਿਖਿਆ ਹੋਇਆ ਵੇ, ਬਹੁਤ ਬਾਰੀਕੀ 'ਚ ਲਿਖਿਆ ਹੋਇਆ ਔਰ ਉਹਨੇ ਕਾਫੀ ਕੁਝ ਲਿਖਿਆ ਕਿ ਉਹ ਜਿਹੜੀ ਪਰਚੀਆਂ ਸੀਗੀ ਅੱਗੇ ਪਿੱਛੇ ਅੱਗੇ ਪਿੱਛੇ ਉਹਨੇ ਕਾਫੀ ਲਿਖਿਆ ਹੋਇਆ ਉਹਦੇ
ਜੀ ਜੀ।
ਤੇ ਸਰ, ਜਦੋਂ ਸਟਾਰਟਿੰਗ ਅੰਦਰ ਬੱਚਾ ਕਰਦਾ, ਉਦੋਂ ਚੈਕਿੰਗ ਨਹੀਂ ਕੀਤੀ ਜਾਂਦੀ ਫਿਰ ਸਰ?
ਵਿੱਚ। ਫਿਰ ਚੈਕਿੰਗ ਕੀਤੀ ਜਾਂਦੀ ਹੈ। ਚੈਕਿੰਗ ਅਸੀਂ ਮੋਬਾਈਲ ਫੋਨ ਜਾਂ ਸਮਾਰਟ ਵਾਚਿਸ ਜਾਂ ਈਅਰਫੋਨਸ ਜਿਹੜੇ ਨੇ ਉਹ ਕੈਰੀ ਕਰਕੇ ਲੈ ਜਾਂਦੇ ਨੇ, ਉਹ ਨਾ ਲੈ ਜਾਣ, ਬਟ ਫਿਰ ਵੀ ਜਦੋਂ ਪੈਨ ਵਗੈਰਾ ਲੈ ਕੇ ਜਾਂਦੇ ਨੇ, ਪੋਕਿਟ 'ਚ ਲੈ ਜਾਂਦੇ ਨੇ।
ਸਰ, ਜਿਹੜੀ ਪਰਚੀ ਫੜੀ ਗਈ ਹੈ, ਉਹ ਕਿੰਨੇ ਕੁ ਨੰਬਰ ਦੀ ਪਰਚੀ ਸੀ ਜਿਹੜੀ ਉਹਦੇ ਕੋਲ ਦੋ ਫੜੀਆਂ?
ਸਰ, ਉਸ ਪਰਚੀ ਦੇ ਵਿੱਚ ਉਹਨਾਂ ਨੇ ਕਾਫੀ ਕੁਝ ਲਿਖਿਆ ਹੋਇਆ ਸੀ। ਹੁਣ ਇਹ ਤੇ ਜੱਜ ਕਰਨਾ ਬੜਾ ਮੁਸ਼ਕਿਲ ਹੈ ਵੀ ਕਿੰਨੇ ਨੰਬਰਾਂ ਦੀ ਹੈ, ਬਟ ਪਰਚੀ ਤੋਂ ਉਹਨੇ ਬਹੁਤ ਕੁਝ ਲਿਖਿਆ ਹੋਇਆ ਸੀ। ਉਹ ਦੋ ਪਰਚੀਆਂ ਤੁਹਾਨੂੰ ਵੀ ਅਸੀਂ ਦਿਖਾਈਆਂ ਨੇ, ਬਾਰੀਕੀ ਦੇ ਵਿੱਚ ਉਹਨੇ ਬਹੁਤ ਕੁਝ ਲਿਖਿਆ ਹੋਇਆ।
ਮਤਲਬ ਪਰ ਪਰਚੀ ਜੇ ਉਹ ਲਿਖ ਦਿੰਦਾ ਪੂਰੀ ਤਾਂ ਉਹਦੇ ਨਾਲ ਪਾਸ ਹੋਣ ਦੇ ਆਸਾਰ ਸੀ ਪੂਰੇ।
ਓਬਵੀਅਸਲੀ ਸਰ, ਉਹ ਪੂਰੀ ਨਕਲ ਮਾਰਨ ਦੀ ਉਹਨੇ ਪੂਰੀ ਆਪਣੀ ਉਹ ਪਹਿਲਾਂ ਬਣਾਇਆ ਹੋਇਆ ਸੀਗਾ ਕਿ ਮੈਂ ਨਕਲ ਮਾਰਾਂਗਾ ਤੇ ਮੇਰਾ ਪੇਪਰ ਕਲੀਅਰ ਹੋਏਗਾ।
ਇਹ ਸਰ ਟਰਮ ਫਾਈਨਲ ਐਗਜ਼ਾਮ ਸੀਗੇ ਇਸ ਟਰਮ ਦੇ?
ਹਾਂਜੀ ਸਰ, ਸਾਡੇ ਇੱਥੇ ਸਮੈਸਟਰ ਸਿਸਟਮ ਹੁੰਦਾ ਹੈ ਜੀ। ਇਹ ਸੈਕਿੰਡ ਸਮੈਸਟਰ ਦੇ ਫਾਈਨਲ ਐਗਜ਼ਾਮ ਸੀ ਜੋ P T U Punjab technical university ਦੇ ਅੰਡਰ ਅਸੀਂ ਐਫੀਲੀਏਟਡ ਹਾਂ, ਉਹ ਕੰਡਕਟ ਕਰਾਉਂਦੀ ਹੈ।
ਸਰ, ਕੋਈ ਪਹਿਲਾਂ ਕੋਈ ਇੱਦਾਂ ਐਕਸੀਡੈਂਟ ਹੋਇਆ ਹੋਰ ਕਿ ਫਸਟ ਟਾਈਮ ਹੋਇਆ?
ਇਹ ਲਾਸਟ ਟਵੰਟੀ ਫਾਈਵ ਇਅਰਸ ਤੋਂ ਮੈਂ ਅੱਠ ਨੌ ਸਾਲ ਤੋਂ ਇੱਥੇ ਮੈਂ ਪਹਿਲੀ ਵਾਰੀ ਸੁਣ ਰਿਹਾ ਹਾਂ।
ਤਾਂ ਫੈਮਿਲੀ ਨਾਲ ਗੱਲਬਾਤ ਤੁਹਾਡੀ ਹੋਈ ਕੋਈ?
ਫੈਮਿਲੀ ਉਹਦੇ ਪੇਰੈਂਟਸ ਨੂੰ ਇਨਫੋਰਮ ਕਰਤਾ ਸੀਗਾ ਜਦੋਂ ਉੱਥੇ ਅਸੀਂ ਇੱਥੋਂ ਨਿਕਲੇ ਹਾਂ, ਜਦੋਂ ਡੀ ਐਮ ਸੀ ਵੀ ਪਹੁੰਚੇ ਹਾਂ ਤਾਂ ਵੀ ਉਹਦੇ ਫਾਦਰ ਸਾਹਿਬਾਨ ਆ ਗਏ ਸੀਗੇ ਉੱਥੇ।
ਆਪਾਂ ਸੁਣਿਆ ਡਾਇਰੈਕਟਰ ਕੀ ਕਹਿ ਰਹੇ ਨੇ ਤੇ ਉਸ ਤੋਂ ਬਾਅਦ ਪੁਲਿਸ ਕੀ ਕਹਿ ਰਹੀ ਹੈ ਇਸ ਮਾਮਲੇ ਦੇ ਵਿੱਚ, ਉਹ ਵੀ ਅਸੀਂ ਨਾਲ ਨਾਲ ਸੁਣਾਉਂਦੇ ਹਾਂ। ਪੁਲਿਸ ਕੀ ਕਹਿ ਰਹੀ ਹੈ ਤੇ ਰਿਸ਼ਤੇਦਾਰ ਕੀ ਕਹਿ ਰਹੇ ਨੇ, ਜਿਹੜੇ ਕਿ ਡੀਐਮਸੀ ਹਸਪੀਟਲ ਦੇ ਵਿੱਚ ਮ੍ਰਿਤਕ ਦੀ ਜਿਹੜੀ ਦੇਹ ਲੈਣ ਗਏ ਹੋਏ ਨੇ ਤੇ ਪੋਸਟਮਾਰਟਮ ਹੋਣਾ, ਜਿਹੜੀ ਕਾਰਵਾਈ ਹੋਣੀ ਆ, ਪੁਲਿਸ ਕਹਿ ਰਹੀ ਹੈ ਉਹ ਜਾਂਚ ਕਰ ਰਹੀ ਹੈ ਇਸ ਮਾਮਲੇ ਦੇ ਵਿੱਚ, ਤੇ ਉਹ ਵੀ ਸੁਣੋ ਸਾਰੇ ਕੀ ਕਹਿ ਰਹੇ ਨੇ।
ਸਰ, ਸਾਨੂੰ ਤਾਂ ਫੋਨ ਹੀ ਗਿਆ, ਇੱਥੋਂ ਗਿਆ ਵੀ ਇਸ ਤਰ੍ਹਾਂ ਕਰਕੇ ਬੱਚੇ ਦਾ ਐਕਸੀਡੈਂਟ ਹੋ ਗਿਆ। ਪਹਿਲਾਂ ਤਾਂ ਇਹ ਕਹਿੰਦੇ ਸੀ ਵੀ ਪੌੜੀਆਂ ਤੋਂ ਗਿਰ ਗਿਆ। ਫਿਰ ਜਦੋਂ ਅਸੀਂ ਇੱਥੇ ਆਏ, ਫਿਰ ਇੱਥੇ ਆ ਕੇ ਪਤਾ ਲੱਗਿਆ ਵੀ ਬੱਚੇ ਨੇ ਪੰਜਵੀਂ ਮੰਜ਼ਿਲ ਤੋਂ ਛਾਲ ਮਾਰੀ ਆ। ਪਰ ਹਾਲੇ ਕੋਈ ਕਲੀਅਰ ਨਹੀਂ ਹੈ। ਅਸੀਂ ਫਿਰ ਜਾ ਕੇ ਹੁਣ ਦੇਖਾਂਗੇ ਉੱਥੇ ਕਾਲਜ ਕੈਮਰੇ ਕੁਮਰੇ ਕਢਾ ਕੇ।
ਸੀਸੀਟੀਵੀ
ਹਾਂਜੀ ਹਾਂ, ਫਿਰ ਉੱਥੇ ਜਾ ਕੇ ਪਤਾ ਲੱਗੂ।
ਤੇ ਕਾਲਜ ਵਾਲਿਆਂ ਨੇ ਲੈ ਕੇ ਆਏ ਨੇ ਉੱਥੋਂ ਬੱਚੇ ਨੂੰ?
ਹਾਂਜੀ, ਲੈ ਕੇ ਆਏ ਨੇ, ਕਾਲਜ ਵਾਲੇ ਸੀਗੇ।
ਕਿੰਨੇ ਬ੍ਰਦਰ ਸੀਗੇ ਉਹਨਾਂ ਦੇ?
ਉਹ ਇਕੱਲਾ ਹੀ ਬੇਟਾ ਸੀਗਾ ਜੀ, ਇਕੱਲਾ ਹੀ ਸੀ, ਇੱਕ ਸਿਸਟਰ, ਇਕੱਲਾ ਸੀਗਾ ਉਹ। ਸਰ, ਕੰਪਲੇਂਟ ਇਹ ਤਾਂ ਕਹਿੰਦੇ ਆ ਕੀਤੀ ਆ, ਪਰ ਕਾਰਵਾਈ ਹੋ ਨਹੀਂ ਰਹੀ। ਸਾਢੇ ਗਿਆਰਾਂ ਵਜੇ ਦੀ ਐਕਸੀਡੈਂਟ ਹੋਇਆ ਹੋਇਆ, ਹੁਣ ਵੱਜ ਗਏ ਜੀ ਸਾਢੇ ਤਿੰਨ, ਹਲੇ ਤੱਕ ਨਾ ਤਾਂ ਪੁਲਿਸ ਆਈ ਆ, ਨਾ ਕੋਈ ਹਲੇ ਸਾਨੂੰ ਪੁਲਿਸ ਰਾਹ ਦੇ।
ਤੇ ਕਾਲਜ ਕਿਹੜਾ ਸੀਗਾ ਜੀ?
ਇਹ ਕਾਲਜ ਬੱਦੋਵਾਲ ਕੰਗ ਸਾਹਿਬ ਦਾ ਕਾਲਜ ਆ ਜਿਹੜਾ
ਕੀ ਨਾਮ ਪੂਰਾ ਕਰਦਾ? ਪੀਸੀ
ਪੀ ਸੀ ਟੀ। ਹਾਂਜੀ ਹਾਂ।
ਉਹ ਆ।
ਤੇ ਹੁਣ ਤੁਸੀਂ ਦੁਬਾਰਾ ਕਿਹਾ ਹੈਗਾ ਇਸ ਮਾਮਲੇ ਦੇ ਵਿੱਚ ਵੀ ਕਾਰਵਾਈ ਕੀਤੀ ਜਾਵੇ?
ਅਸੀਂ ਫੋਨ ਕਰੀ ਜਾਂਦੇ ਹਾਂ ਜੀ, ਹਾਲੇ ਤੱਕ ਤਾਂ ਸਾਨੂੰ ਕੋਈ ਕਾਰਵਾਈ ਦਿਖਾਈ ਨਹੀਂ ਦਿੱਤੀ। ਹੁਣ ਬਾਕੀ ਦੇਖਦੇ ਹਾਂ, ਕਹਿੰਦੇ ਆ ਇਹ ਕਾਲਜ ਵਾਲੇ ਵੀ ਕਹਿੰਦੇ ਆ, ਕਹਿੰਦੇ ਵੀ ਕੰਗ ਸਾਹਿਬ ਨੇ ਫੋਨ ਕੀਤਾ, ਬਾਕੀ ਦੇਖਦੇ ਹਾਂ ਫਿਰ ਹੁਣ ਕੀ ਬਣਦਾ।
ਸੀਸੀਟੀਵੀ ਕੈਮਰਾ ਵਗੈਰਾ ਦਿਖਾਇਆ ਤੁਹਾਨੂੰ?
ਹਾਂ ਹਾਂ ਦੇਖਣੇ ਆ ਜੀ, ਉਹ ਅਸੀਂ ਜਾ ਕੇ ਦੇਖਾਂਗੇ।
ਦੇਖੋ, ਅ, ਜੋ ਬੱਚਾ ਹੈਗਾ ਹੈ, ਉਹ ਮਤਲਬ ਆਪਣਾ ਸਾਨੂੰ ਤਾਂ- ਮੈਨੂੰ ਜੋ ਪਤਾ ਚੱਲਿਆ, ਅੱਜ ਪੇਪਰ ਸੀਗਾ ਜੀ, ਇਨਵਾਇਰਮੈਂਟਲ ਸਾਇੰਸ ਦਾ ਪੇਪਰ ਸੀ ਇਹਦਾ।
ਅ- ਅੱਜ ਕੀ ਸੀਗਾ, ਪੇਪਰ ਸੀਗਾ ਅੱਜ? ਕਿਸ ਚੀਜ਼ ਦਾ ਜੀ? ਹਾਂ
ਤੇ ਬਸ ਸਾਨੂੰ ਤਾਂ ਇਹ ਪਤਾ ਚੱਲਿਆ, ਮੈਂ ਉੱਥੇ ਡਾਇਰੈਕਟਰ ਸਟੂਡੈਂਟ ਵੈਲਫੇਅਰ ਹੈਗਾ, ਕਿ ਕੋਈ ਬੱਚਾ ਗਿਰ ਗਿਆ ਜੀ।
ਹਾਂ ਕਿੱਥੋਂ ਗਿਰਿਆ ਹੈਗਾ ਜੀ?
ਇਹ ਕੋਈ ਫਲੋਰ ਉੱਪਰੋਂ ਫਲੋਰ ਤੋਂ ਗਿਰਿਆ ਜੀ, ਅ, ਪੰਜਵੇਂ ਜਾਂ ਛੇਵੇਂ ਫਲੋਰ ਤੋਂ ਗਿਰਿਆ ਕੋਈ ਪਤਾ ਚੱਲਿਆ।
ਕਿਹੜੇ ਕਿੰਨਵੇਂ ਫਲੋਰ ਤੋਂ ਜੀ? ਅੱਛਾ ਜੀ।
ਮੈਂ ਤਾਂ ਫਟਾਫਟ ਫਿਰ ਆਫਿਸ ਤੋਂ ਭੱਜਿਆ ਜੀ, ਤੇ ਉਨੀ ਦੇਰ ਹੀ ਸਾਡੇ ਇੱਕ ਪ੍ਰੋਫੈਸਰ ਆਲਰੇਡੀ ਸਾਡੇ ਡੀਨ ਹੈਗੇ ਨੇ, ਉਹਨਾਂ ਨੇ ਗੱਡੀ 'ਚ ਪਾ ਲਿਆ ਸੀ ਇਹਨੂੰ।
ਹਾਂ।
ਤੇ ਅਸੀਂ ਫਿਰ ਇੱਕ ਪ੍ਰਿੰਸੀਪਲ ਸਾਹਿਬ ਨੇ, ਮੈਂ ਫਟਾਫਟ ਉਹਨੂੰ ਕਿਹਾ ਤੁਸੀਂ ਆਪਣੀ ਗੱਡੀ ਨਾਲ ਪਿੱਛੇ ਲਾਓ। ਤਾਂ ਅਸੀਂ ਗਿਆਰਾਂ ਵਜੇ ਤੋਂ ਇੱਥੇ ਖੜ੍ਹੇ ਹਾਂ ਜੀ। ਤੇ ਡਾਕਟਰ ਨੇ ਆਪਣੀ ਪੂਰੀ ਕੋਸ਼ਿਸ਼ ਕੀਤੀ, ਨਾਲ ਹੀ ਇਹਦੇ ਫਾਦਰ ਨੂੰ ਬੁਲਾ ਲਿਆ ਜੀ, ਤੇ ਫਾਦਰ ਵੀ ਆ ਗਏ ਇੱਥੇ। ਤੇ ਉਨੀ ਦੇਰ ਤੱਕ ਫਿਰ ਡਾਕਟਰ ਕਹਿੰਦੇ ਕਾਫੀ ਕੋਸ਼ਿਸ਼ ਕੀਤੀ।
ਕਿ ਕਿਹੜੇ ਕਿਹੜੀ ਕਲਾਸ ਦਾ ਸੀਗਾ ਬੱਚਾ ਜੀ?
ਇਹ ਬੀਕਾਮ ਫਸਟ ਈਅਰ ਦਾ ਬੱਚਾ ਸੀ।
ਤੇ ਜਦੋਂ ਬ੍ਰੌਡ ਡੈਡ ਸੀ ਜਦੋਂ ਲੈ ਕੇ ਆਂਦਾ,
ਅਮ ਉਹਨਾਂ ਨੇ ਕਾਫੀ ਕੋ- ਕੋਸ਼ਿਸ਼ ਕਾਫੀ ਕੀਤੀ ਜੀ, ਤੇ ਉਸ ਤੋਂ ਬਾਅਦ ਉਹਨਾਂ ਨੇ ਡਿਕਲੇਅਰ ਕੀਤਾ।
ਤੇ ਕੋਈ ਪਰਚੀਆਂ ਹੀ ਫੜੀਆਂ ਗਈਆਂ ਸੀਗੀਆਂ ਕੋਈ ਕਹਿੰਦਾ?
ਉਹ ਕੁਝ ਪਤਾ ਤੇ ਚੱਲ ਰਿਹਾ ਵੀ ਕਾਲਜ ਦੇ ਵਿੱਚ ਕੋਈ ਯੂਐਮਸੀ ਕੇਸ, ਮਤਲਬ ਕੋਈ ਪਰਚੀ ਵਾਲਾ ਕੇਸ ਤੇ ਸੀਗਾ, ਜੋ ਸਾਨੂੰ ਪਤਾ ਚੱਲਿਆ। ਮੈਂ ਤਾਂ ਗਿਆਰਾਂ ਵਜੇ ਦਾ ਇੱਥੇ ਖੜ੍ਹਾ ਸੀ।
ਉਹ ਮੇਰੇ ਦੱਸਣ ਦੇ ਮੁਤਾਬਕ ਤਾਂ ਉਹਨੇ ਕੋਠੇ 'ਤੇ ਚੜ੍ਹ ਕੇ ਛਾਲ ਮਾਰੀ ਆ।
ਜੀ।
ਬਾਕੀ ਸਾਰਾ ਅਸੀਂ ਕਲੀਅਰ ਕਰਦੇ ਹਾਂ ਕੀ ਹੋਇਆ ਕੀ ਨਹੀਂ ਹੋਇਆ।
ਜੀ ਸਰ, ਕਿਹੜੀ ਅ, ਮੰਜ਼ਿਲ ਤੋਂ ਛਾਲ ਮਾਰੀ ਹੈ?
ਸੱਤਵੀਂ ਮੰਜ਼ਿਲ ਆ ਉਹ ਇੰਜੀਨੀਅਰਿੰਗ ਕਾਲਜ ਦੀ।
ਅੱਛਾ ਜੀ। ਅੱਛਾ ਜੀ, ਨਾਮ ਨੂਮ ਪਤਾ ਲੱਗਿਆ ਜੀ ਮੁੰਡੇ ਦਾ?
ਨਾ ਲੈਣ ਲੱਗੇ ਬਾਇਓਡਾਟਾ ਸਾਰਾ ਉਹ ਮੁੰਡੇ ਦਾ ਕੀ ਆ, ਉਹ ਕਲੀਅਰ ਕਰਦੇ ਹਾਂ, ਫਿਰ ਕਰਦੇ ਹਾਂ।
ਅੱਛਾ ਜੀ। ਅਤੇ ਡੈਥ ਹੋ ਗਈ ਜੀ ਮੁੰਡੇ ਦੀ?
ਹਾਂਜੀ,
ਅੱਛਾ ਜੀ। ਸਰ, ਕਿੰਨੀ ਕੁ ਕਿੰਨੀ ਕੁ ਦੇਰ ਪਹਿਲੇ ਦੀ ਗੱਲ ਹੈ ਇਹ?
ਇਹ ਸਾਡੇ ਤੋਂ ਤਾਂ ਮੈਸੇਜ ਆਇਆ ਦੋ ਘੰਟੇ ਪਹਿਲਾਂ ਆਇਆ।
ਅੱਛਾ ਜੀ।
ਹਜੇ ਕੁਛ ਨਹੀਂ ਪਤਾ ਲੱਗਾ ਜੀ, ਕਲੀਅਰ ਕਰਦੇ ਹਾਂ।
ਜਾਂਚ ਕਰ ਰਹੇ ਹੋ।
ਹਾਂਜੀ।
ਸਰ, ਕਿਹੜਾ ਥਾਣਾ ਲੱਗਦਾ ਜੀ?
ਥਾਣਾ ਦਾਖਾ ਜੀ।
ਬਿਲਕੁਲ ਅਵਨੀਤ ਜੀ, ਇਹ ਸਾਰੀਆਂ ਗੱਲਾਂ ਸੁਣੀਆਂ ਗਈਆਂ ਤੇ ਡਾਇਰੈਕਟਰ ਨੇ ਕਿਹਾ ਵੀ ਨਕਲ ਮਾਰਦਾ ਫੜਿਆ ਗਿਆ, ਚੀਟਿੰਗ ਕਰ ਰਿਹਾ ਸੀ, ਲਿਖ- ਉਹ ਤੋਂ ਲਿਖਾਇਆ ਗਿਆ, ਉਸ ਤੋਂ ਬਾਅਦ ਉਹ ਚਲੇ ਜਾਂਦਾ। ਪੁਲਿਸ ਕਹਿ ਰਹੀ ਹੈ ਜਾਂਚ ਕਰ ਰਹੀ ਹੈ, ਪਰਿਵਾਰ ਵਾਲੇ ਕਹਿ ਰਹੇ ਨੇ ਸਾਢੇ ਦਸ ਦੀ ਘਟਨਾ, ਹਾਲੇ ਤੱਕ ਪੁਲਿਸ ਨਹੀਂ ਆਈ ਹੈਗੀ। ਸਾਰੀਆਂ ਗੱਲਾਂ ਨੂੰ ਕੁੱਲ ਮਿਲਾ ਕੇ ਦੇਖਿਆ ਜਾਵੇ, ਤੁਸੀਂ ਕੀ ਸੋਚਦੇ ਹੋ, ਕਿੱਡਾ ਕੁ ਵੱਡਾ ਜੁਰਮ ਸੀਗਾ ਇਹ ਜਿਹੜਾ ਕਿ ਲਿਖਾਉਣਾ ਪੈ ਗਿਆ? ਬੱਚੇ ਅੱਜ ਕੱਲ੍ਹ ਇੰਨੇ ਕੁ ਸੈਂਸਿਟਿਵ ਨੇ, ਉਹ ਆਪਣੇ ਮਨ ਤੇ ਲੈ ਜਾਂਦੇ ਨੇ, ਦਿਲ ਤੇ ਲੈ ਜਾਂਦੇ ਨੇ। ਜੇਕਰ ਬੈਠ ਕੇ ਹੀ ਇਹ ਡਾਇਰੈਕਟਰ, ਪ੍ਰਿੰਸੀਪਲ ਜਾਂ ਸਟਾਫ ਇਹ ਉਹ ਕਰਦਾ ਤਾਂ ਬੱਚਾ ਸ਼ਾਇਦ ਹੋ ਸਕਦਾ ਸੀ ਬਚ ਵੀ ਸਕਦਾ ਸੀ।
ਨਹੀਂ, ਦੇਖੋ, ਇਹਦੇ ਵਿੱਚ ਮੈਂ ਤੁਹਾਡੀ ਗੱਲ ਨਾਲ ਕੁਝ ਹੱਦ ਤੱਕ ਸਹਿਮਤ ਨਹੀਂ ਹਾਂ, ਕਿਉਂਕਿ ਜਦੋਂ ਇਹੋ ਜਿਹਾ ਕੋਈ ਮਾਮਲਾ ਸਾਹਮਣੇ ਆਉਂਦਾ ਅਤੇ ਉਹ ਇੱਕ ਕਾਪੀ ਕੇਸ ਬਣਾਉਂਦੇ ਨੇ ਕਿ ਜਿਹੜਾ ਅੱਗੇ ਯੂਨੀਵਰਸਿਟੀ ਤੱਕ ਜਾਂਦਾ ਅਤੇ ਉਹ ਸਾਬਤ ਕਰਨ ਲਈ ਕਿ ਇਹ ਬੱਚਾ ਉਸ ਵੇਲੇ ਇਹਨੇ ਚੀਟਿੰਗ ਕੀਤੀ ਹੈ। ਅਤੇ ਕੋਈ ਚੀਟਿੰਗ ਕਰਨਾ, ਜੇ ਆਪਾਂ ਇਸ ਮਾਮਲੇ ਨੂੰ ਥੋੜ੍ਹਾ ਜਿਹਾ ਦੂਜੇ ਪਹਿਲੂ ਨਾਲ ਵੀ ਦੇਖੀਏ ਕਿ ਤੁਸੀਂ ਚੀਟਿੰਗ ਕਰਕੇ ਜਿਹੜੇ ਡਿਜ਼ਾਇਰਡ ਜਿਹੜੇ ਬੱਚੇ ਹੈਗੇ ਨੇ, ਜਿਹੜੇ ਐਲੀਜੀਬਲ ਹੈਗੇ ਨੇ, ਉਹਨਾਂ ਨੂੰ ਤੁਸੀਂ ਪਿੱਛੇ ਛੱਡਣਾ ਚਾਹੁੰਦੇ ਹੋ ਚੀਟਿੰਗ ਕਰਕੇ, ਤਾਂ ਇਹ ਵੀ ਗਲਤ ਹੈਗਾ। ਅਤੇ ਉਹਨਾਂ ਨੂੰ ਲਿਖਾਉਣਾ ਤਾਂ ਪੈਂਦਾ ਕਿਉਂਕਿ ਉਹ ਫਿਰ ਆਪਣਾ ਜਿਹੜਾ ਕੇਸ ਆ ਉਹ ਮਜ਼ਬੂਤ ਕਰਦੇ ਨੇ ਕਿ ਕਾਪੀ ਕੇਸ ਬਣਦਾ ਅਤੇ ਉੱਥੇ ਜਾ ਕੇ ਫਿਰ ਉਹ ਜਿਹੜੀ ਬਣਦੀ ਸਜ਼ਾ ਹੈਗੀ, ਜਿਹੜੀ ਯੂਨੀਵਰਸਿਟੀ ਹੈਗੀ ਆ, ਉਹ ਉਹਨੂੰ ਐਗਜ਼ਾਮ ਦੇ ਵਿੱਚ ਜਿਹੜੇ ਰਿਜ਼ਲਟ ਆਉਂਦੇ ਨੇ ਉਹਦੇ ਵਿੱਚ ਉਹ ਦਿੰਦੀ ਹੈ। ਹੁਣ ਗੱਲ ਦੇਖੋ ਮੁੜ ਘੁੜ ਕੇ ਉੱਥੇ ਹੀ ਆ ਜਾਂਦੀ ਹੈ ਕਿ ਕੋਈ ਮੈਂ ਤਾਂ ਬੱਚਿਆਂ ਨੂੰ ਕਹਿੰਦਾ ਕਿ ਬੱਚਿਓ, ਪਹਿਲੀ ਗੱਲ ਤਾਂ ਜਿਹੜੀ ਹੈ ਤੁਸੀਂ ਚੀਟਿੰਗ ਮਟੀਰੀਅਲ ਨਾ ਇਸਤੇਮਾਲ ਕਰੋ ਅਤੇ ਜੇ ਤੁਹਾਡੇ ਨੰਬਰ ਪੰਜ ਚਾਰ ਘੱਟ ਵੀ ਆ ਜਾਂਦੇ ਨੇ, ਕੋਈ ਪਹਾੜ ਨਹੀਂ ਡਿੱਗਣ ਲੱਗਿਆ, ਕੁਛ ਨਹੀਂ ਹੋਣ ਲੱਗਿਆ। ਸਾਰਿਆਂ ਨੇ D C S S P ਨਹੀਂ ਬਣਨਾ ਹੁੰਦਾ। ਹਰੇਕ ਦੇ ਜਿਹੜੇ ਬੰਦੇ ਨੇ, ਦੇਖੋ ਮੈਂ ਤਾਂ ਇਹ ਕਹਿੰਦਾ ਕਿ ਅੱਜ ਕੱਲ੍ਹ ਦੇ ਜਿਹੜੀਆਂ ਖਾਸ ਕਰਕੇ ਸਾਡੀਆਂ ਭੈਣਾਂ ਮਾਵਾਂ, ਉਹ ਕੀ ਕਰਦੀਆਂ ਨੇ ਕਿ ਜਦੋਂ ਹਜੇ ਬੱਚਾ ਪ੍ਰਾਇਮਰੀ ਸਕੂਲ 'ਚ ਜਾਂਦਾ ਹੁੰਦਾ ਤਾਂ ਉਹ ਕਹਿੰਦੇ ਕਿੰਨੇ ਪਰਸੈਂਟ ਆਏ ਇਹਨਾਂ ਦੇ, ਕਿੰਨੇ ਪਰਸੈਂਟ ਆਏ। ਉਹ ਬੱਚਿਆਂ ਦੇ ਉੱਤੇ ਇੰਨਾ ਕੁਛ ਕਰ ਦਿੰਦੇ, ਉਹਨਾਂ ਦਾ ਬਚਪਨ ਵੀ ਉਹਨਾਂ ਦਾ ਖਰਾਬ ਕਰ ਦਿੰਦੇ ਨੇ। ਅਤੇ ਆਹ ਦੇਖੋ, ਆਹ ਜਵਾਨੀ ਦੇ ਵਿੱਚ ਬੱਚੇ ਨੇ ਕੀ ਕਰ ਲਿਆ। ਹਜੇ ਚੜ੍ਹਦੀ ਉਮਰ ਸੀ, ਉਹਨੇ ਹਜੇ ਦੇਖਿਆ ਵੀ ਕੁਛ ਨਹੀਂ ਹੋਣਾ, ਹਜੇ ਬੀਕੌਮ ਫਸਟ ਈਅਰ ਦਾ ਸਟੂਡੈਂਟ ਸੀਗਾ ਅਤੇ ਉਹਨੇ ਐਡਾ ਵੱਡਾ ਕਦਮ ਚੱਕ ਲਿਆ ਕਿ ਉਹ ਪਿੱਛੇ ਸਾਰੇ ਪਰਿਵਾਰ ਨੂੰ ਮਾਰ ਗਿਆ। ਬੜੀ ਹੀ ਮੰਦਭਾਗੀ ਗੱਲ ਹੈ। ਸਾਰਿਆਂ ਨੂੰ ਇਹਦੇ 'ਤੇ ਬੜੀ ਗੰਭੀਰਤਾ ਨਾਲ ਸੋਚਣ ਦੀ ਲੋੜ ਹੈ, ਸਾਡੀਆਂ ਸਰਕਾਰਾਂ ਨੂੰ, ਸਾਡੇ ਸਮਾਜ ਨੂੰ ਔਰ ਸਾਡੇ ਜਿਹੜੇ ਪਰਿਵਾਰ ਨੇ ਉਹਨਾਂ ਨੂੰ ਵੀ ਇਹ ਬੜੀ ਗੰਭੀਰਤਾ ਨਾਲ ਸੋਚਣ ਦੀ ਲੋੜ ਹੈ ਕਿ ਇਹੋ ਜਿਹੀਆਂ ਘਟਨਾਵਾਂ ਸਾਡੇ ਲਈ ਨਾ ਅੱਗੇ ਸਾਨੂੰ ਕਦੇ ਦੇਖਣ ਨੂੰ ਮਿਲਣ ਅਤੇ ਅਸੀਂ ਆਪਣੇ ਬੱਚਿਆਂ ਨੂੰ ਸਮਝਾ ਕੇ ਰੱਖੀਏ ਕਿ ਬੱਚਿਓ, ਜੀਵਨ ਹੀ ਸਭ ਕੁਛ ਹੈ, ਤੁਹਾਡਾ ਪਰਿਵਾਰ ਹੀ ਤੁਹਾਡੇ ਲਈ ਸਭ ਕੁਛ ਹੈ।
ਆ ਬਿਲਕੁਲ, ਜਿਸ ਤਰ੍ਹਾਂ ਨਾਲ ਅਸੀਂ ਮਨੀਸ਼ ਅਤਰਈ ਨਾਲ ਗੱਲ ਕੀਤੀ ਹੈ, ਬੜੀ ਮੰਦਭਾਗੀ ਘਟਨਾ ਹੈਗੀ ਆ। ਫਿਰੋਜ਼ਪੁਰ ਰੋਡ ਤੇ ਬਣੇ ਇੱਕ ਨਿੱਜੀ ਕਾਲਜ ਦਾ ਵਿਦਿਆਰਥੀ ਜਿਹੜਾ ਕਿ ਇਹ ਸਾਡੇ ਵਿੱਚ ਨਹੀਂ ਰਿਹਾ ਹੈਗਾ। ਕਾਰਨ ਕੀ ਸੀਗਾ ਜਿਹੜਾ ਇੱਕ ਚੀਟਿੰਗ ਕਰਦਾ ਫੜਿਆ ਗਿਆ, ਇਹ ਜਿਹੜਾ ਦੱਸਿਆ ਗਿਆ ਹੈਗਾ ਹੁਣ ਤੱਕ, ਲੇਕਿਨ ਪੁਲਿਸ ਵੀ ਇਸ ਮਾਮਲੇ ਦੇ ਵਿੱਚ ਜਾਂਚ ਕਰੂਗੀ, ਉਦੋਂ ਬਾਅਦ ਪਤਾ ਲੱਗੂਗਾ ਕੀ ਕਾਰਨ ਹੈ ਨੇ। ਸੀਸੀਟੀਵੀ ਫੁਟੇਜ ਵੀ ਦੇਖੀ ਜਾਊਗੀ, ਸਾਰਾ ਕੁਝ ਵੱਡਾ ਤਾਮਜਾਮ। ਲੇਕਿਨ ਪਰ ਸਾਨੂੰ ਜ਼ਰੂਰ ਇਹ ਚਾਹੀਦਾ, ਆਪਣੇ ਬੱਚਿਆਂ ਨੂੰ ਸਮਝਾਉਣਾ ਚਾਹੀਦਾ। ਪਹਿਲੀ ਗੱਲ ਆ ਵੀ ਚੀਟਿੰਗ ਨਹੀਂ ਕਰਨੀ ਚਾਹੀਦੀ, ਨਕਲ ਨਹੀਂ ਮਾਰਨੀ ਚਾਹੀਦੀ। ਜੇਕਰ ਟੀਚਰਾਂ ਨੂੰ ਵੀ ਸਮਝਣਾ ਚਾਹੀਦਾ, ਜੇ ਕੋਈ ਫੜਿਆ ਗਿਆ ਬੱਚਾ, ਉਹਦੇ ਮਾਪੇ ਨੂੰ ਬੁਲਾ ਕੇ ਉਹਨੂੰ ਸਮਝਾਉਣਾ ਚਾਹੀਦਾ ਹੈਗਾ ਤੇ ਇੰਨਾ ਕੁ ਤੂੰ ਪ੍ਰੈਸ਼ਰਾਈਜ਼ ਨਾ ਕਰੋ ਤਾਂ ਜੋ ਇਸ ਤਰ੍ਹਾਂ ਦਾ ਕੋਈ ਕਦਮ ਚੱਕੇ। ਤੀਸਰੀ ਗੱਲ, ਸਭ ਤੋਂ ਵੱਡੀ ਗੱਲ ਆ, ਬੱਚਿਆਂ ਨੂੰ ਵੀ ਆਪਣੇ 'ਚ ਸਹਿਣਸ਼ੀਲਤਾ ਪੈਦਾ ਕਰਨੀ ਪਊਗੀ। ਜੇ ਨੰਬਰ ਘੱਟ ਵੀ ਆਉਂਦੇ ਨੇ, ਕੋਈ ਗੱਲ ਨਹੀਂ, ਅਗਲੀ ਵਾਰ ਮਿਹਨਤ ਕਰਨਗੇ ਤਾਂ ਹੋਰ ਚੰਗੇ ਨੰਬਰ ਆ ਸਕਦੇ ਨੇ। ਇੰਨਾ ਪ੍ਰੈਸ਼ਰ ਨਹੀਂ ਪਾਉਣਾ ਚਾਹੀਦਾ ਜਾਂ ਬੱਚੇ ਆਪਣੇ ਜਿਹੜਾ ਮੌਤ ਦੇ ਮੂੰਹ ਨੂੰ ਗਲ ਲਗਾ ਲੈਣ। ਤਾਂ ਇਸ ਤਰ੍ਹਾਂ ਨਾਲ ਬੜੀ ਮੰਦਭਾਗੀ ਘਟਨਾ, ਪਰਿਵਾਰ ਨਾਲ ਦੁੱਖ ਆ ਸਾਨੂੰ ਵੀ, ਅਸੀਂ ਪਰਿਵਾਰ ਨਾਲ ਦੁੱਖ ਦੇ ਵਿੱਚ ਸ਼ਾਮਲ ਆ, ਲੇਕਿਨ ਪਰ ਇਸ ਤਰ੍ਹਾਂ ਦੀ ਘਟਨਾ ਅੱਗੇ ਵਾਸਤੇ ਨਾ ਵਾਪਰੇ। ਸਰਕਾਰਾਂ ਨੂੰ, ਯੂਨੀਵਰਸਿਟੀਆਂ ਨੂੰ ਹਮੇਸ਼ਾ ਕੋਈ ਨਾ ਕੋਈ ਵੱਡੇ ਕਦਮ ਚੁੱਕਣੇ ਚਾਹੀਦੇ। ਦੇਖਦੇ ਰਹੋ Daily Public News.